ਇਲਾਜ ਸ਼ੁਰੂ ਦੇ ਵਿੱਚ ਡ੍ਰਿਪ ਲੱਗ ਗਈ ਹੈ, ਗਲੂਕੋਸ ਮਿਲਣਾ ਸ਼ੁਰੂ ਹੋ ਗਿਆ, ਪਰ jagjit singh dallewal ਕਹਿੰਦੇ ਉਸ ਦਿਨ ਤੱਕ ਮਰਨ ਵਰਤ ਜਾਰੀ ਹੈ ਜਦੋਂ ਤੱਕ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਇਹ ਸਵਾਲ ਆਪਾਂ ਉਸ ਸਮੇਂ ਕਰ ਰਹੇ ਹਾਂ ਜਦੋਂ jagjit singh dallewal ਹੋਰਾਂ ਨੇ ਇਲਾਜ ਨੂੰ ਮਨਜ਼ੂਰੀ ਦੇ ਦਿੱਤੀ ਹੈ, ਮੈਡੀਕਲ ਸਹੂਲਤ ਲੈਣ ਲਈ ਮਨਜ਼ੂਰੀ ਦੇ ਦਿੱਤੀ ਹੈ। ਮੈਡੀਕਲ ਸਹੂਲਤ ਲੈਣਾ ਮਨਜ਼ੂਰ ਕੀਤਾ, ਕਿਸੇ ਤਰ੍ਹਾਂ ਦਾ ਖਾਣਾ ਪੀਣਾ, ਕੋਈ ਵਿਟਾਮਿਨ, ਕੋਈ ਜੂਸ, ਕੋਈ ਫੂਡ, ਕੋਈ ਅੰਨ ਗ੍ਰਹਿਣ ਕਰਨਾ ਮਨਜ਼ੂਰ ਨਹੀਂ ਕੀਤਾ। ਫਿਰ ਅਜਿਹੇ ਚ ਡੱਲੇਵਾਲ ਹੋਰਾਂ ਦਾ ਇੱਕ ਮਹੀਨਾ ਹੋਰ ਇੰਤਜ਼ਾਰ ਕਰਾਉਣਾ ਸਰਕਾਰ ਦੀ ਕੀ ਮਨਸ਼ਾ? ਇੱਕ ਸੌ ਗਿਆਰਾਂ ਕਿਸਾਨ ਹੋਰ ਬੈਠੇ ਸੀ ਮਰਨ ਵਰਤ ਤੇ, ਉਹਨਾਂ ਦੇ ਨਾਲ ਦਸ ਕਿਸਾਨ ਹਰਿਆਣੇ ਵਾਲੇ ਆ ਕੇ ਬੈਠ ਗਏ ਸੀ, ਇੱਕ ਸੌ ਇੱਕੀ ਕਿਸਾਨ ਹੋ ਗਏ ਸੀ, ਜਿਨ੍ਹਾਂ ਨੂੰ ਫਿਰ ਇਹ ਚਿੱਠੀ ਮਿਲਣ ਤੋਂ ਬਾਅਦ ਉਹਨਾਂ ਦਾ ਮਰਨ ਵਰਤ ਤੁੜਾਇਆ ਗਿਆ। jagjit singh dallewal ਦਾ ਮਰਨ ਵਰਤ ਜਾਰੀ ਹੈ, ਪਰ ਉਹ ਕਹਿੰਦੇ ਕਿ ਤੋੜਾਂਗਾ ਨਹੀਂ ਮਰਨ ਵਰਤ ਜਦੋਂ ਤੱਕ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਪਰ ਫਿਕਰ ਇਹ ਹੈ ਕਿ ਜੀਵਨ ਦੀ ਡੋਰ ਨਾ ਕਿਤੇ ਟੁੱਟ ਜਾਵੇ। Global Punjab T V ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab T V, ਮੈਂ ਲੈ ਕੇ ਹਾਜ਼ਰ ਹਾਂ programme global discussion. Jagjit Singh Dallewal, ਇਲਾਜ ਸ਼ੁਰੂ ਪਰ ਮਰਨ ਵਰਤ ਜਾਰੀ। ਇਲਾਜ ਸ਼ੁਰੂ ਦੇ ਵਿੱਚ ਡ੍ਰਿਪ ਲੱਗ ਗਈ ਆ, ਗਲੂਕੋਸ ਮਿਲਣਾ ਸ਼ੁਰੂ ਹੋ ਗਿਆ, ਪਰ jagjit singh dallewal ਕਹਿੰਦੇ ਉਸ ਦਿਨ ਤੱਕ ਮਰਨ ਵਰਤ ਜਾਰੀ ਹੈ ਜਦੋਂ ਤੱਕ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਉਸ ਦਿਨ ਤੱਕ ਮੈਂ ਅੰਨ ਦਾ ਇੱਕ ਦਾਣਾ ਗ੍ਰਹਿਣ ਨਹੀਂ ਕਰਾਂਗਾ ਜਦੋਂ ਤੱਕ ਐਮ ਐਸ ਪੀ ਸਣੇ ਹੋਰ ਜਿਹੜੀਆਂ ਬਾਰਾਂ ਮੰਗਾਂ ਨੇ ਉਹਦੇ ਨਾਲ ਉਹ ਪ੍ਰਵਾਨ ਨਹੀਂ ਹੁੰਦੀਆਂ। ਤੇ ਉਹ ਮੰਗਾਂ ਪ੍ਰਵਾਨ ਕਰਨ ਦੇ ਲਈ ਹੁਣ ਸਭ ਦੀਆਂ ਨਜ਼ਰਾਂ ਚੌਦਾਂ ਫਰਵਰੀ ਤੇ ਲੱਗ ਗਈਆਂ ਨੇ। ਸੋ ਦੇਖਣਾ ਹੋਵੇਗਾ ਕਿ ਉਸ ਦਿਨ ਇਸ ਬੈਠਕ ਦੇ ਵਿੱਚੋਂ ਕੀ ਨਿਕਲਦਾ। ਵੱਡਾ ਸਵਾਲ ਇਹ ਖੜਾ ਹੈ ਕਿ ਕੀ jagjit singh dallewal ਹੋਰਾਂ ਦੀ ਜਾਨ ਬਚ ਜਾਏਗੀ? ਇਹ ਸਵਾਲ ਆਪਾਂ ਉਸ ਸਮੇਂ ਕਰ ਰਹੇ ਹਾਂ ਜਦੋਂ jagjit singh dallewal ਹੋਰਾਂ ਨੇ ਇਲਾਜ ਨੂੰ ਮਨਜ਼ੂਰੀ ਦੇ ਦਿੱਤੀ ਹੈ, ਮੈਡੀਕਲ ਸਹੂਲਤ ਲੈਣ ਲਈ ਮਨਜ਼ੂਰੀ ਦੇ ਦਿੱਤੀ ਹੈ, ਪਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਫੂਡ ਲੈਣ ਨੂੰ ਮਨਜ਼ੂਰੀ ਨਹੀਂ ਦਿੱਤੀ। ਇਸ ਲਈ ਇਸ ਮੌਕੇ ਮੈਂ ਇਹ ਸਵਾਲ ਤੁਹਾਡੇ ਮੂਹਰੇ ਰੱਖ ਕੇ ਇਸੇ ਅਗਾਂਹ ਵਧਣਾ ਚਾਹੁੰਦਾ ਕਿ ਜਿਸ ਫਿਕਰਮੰਦੀ ਨੂੰ ਲੈ ਕੇ ਪਿਛਲੇ ਪਚਵੰਜਾ ਛਪੰਜਾ ਦਿਨਾਂ ਤੋਂ ਚਰਚਾ ਚੱਲ ਰਹੀ ਸੀ, ਖਾਸ ਕਰ ਵੀਹ ਦਿਨਾਂ ਤੋਂ ਬਾਅਦ ਲਗਾਤਾਰ ਕੀ ਉਹ ਚਰਚਾ ਹੁਣ ਰੁਕ ਜਾਣੀ ਚਾਹੀਦੀ ਹੈ? ਕੀ ਹੁਣ ਸਿਰਫ ਮੰਗਾਂ ਤੇ ਫੋਕਸ ਹੋਏਗਾ? jagjit singh dallewal ਵਾਲਾ ਮਸਲਾ ਹੱਲ ਹੋ ਗਿਆ? ਕੀ ਗਲੂਕੋਸ ਲੱਗਣ ਨਾਲ ਉਹਨਾਂ ਦੀ ਜਾਨ ਬਚ ਗਈ ਤੇ ਉਹ ਖਤਰੇ ਤੋਂ ਬਾਹਰ ਨੇ, ਜਾਂ ਡੱਲੇਵਾਲ ਹੋਰਾਂ ਦੀ ਜਾਨ ਬਚਣਾ ਮੁਸ਼ਕਲ ਹੈ, ਜਾਂ ਡੱਲੇਵਾਲ ਹੋਰਾਂ ਦਾ ਜਾਨ ਬਚਣ ਤੋਂ ਬਾਅਦ ਵੀ ਤੰਦਰੁਸਤ ਰੂਪ ਚ ਵਿਚਰਨਾ ਬਹੁਤ ਮੁਸ਼ਕਲ ਹੈ? ਚਲੋ, ਬਾਕੀ ਰਿਪੋਰਟਾਂ ਕੁਝ ਅਦਾਲਤ 'ਚ ਜਾਂਦੀਆਂ ਨੇ, ਕੁਝ ਧਿਰਾਂ ਦਿੰਦੀਆਂ ਨੇ, ਕੁਝ ਬਿਆਨ ਆਉਂਦੇ ਨੇ, ਪਰ ਇਹ ਸਭ ਦੇ ਦਰਮਿਆਨ ਅਮਰੀਕਾ 'ਚ ਵੱਡੇ ਡਾਕਟਰਾਂ 'ਚੋਂ ਡਾਕਟਰ ਗਿਣੇ ਜਾਂਦੇ ਡਾਕਟਰ ਸਵੈਮਾਨ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦਿੱਲੀ ਦੇ ਦੌਰਾਨ ਇੱਕ ਵਡਮੁੱਲੀ ਭੂਮਿਕਾ ਨਿਭਾਈ। ਉਸ ਤੋਂ ਬਾਅਦ ਜਦੋਂ ਹੁਣ ਇਹ ਅੰਦੋਲਨ jagjit singh dallewal ਹੋਰਾਂ ਦੇ ਮਰਨ ਵਰਤ ਨਾਲ ਸ਼ੁਰੂ ਹੋਇਆ, ਤਦ ਉਹਨਾਂ ਦੀ ਟੀਮ ਨੇ ਡੱਲੇਵਾਲ ਹੋਰਾਂ ਦੀ ਚੈੱਕ ਕਰਨਾ, ਉਹਨਾਂ ਨੂੰ ਨਜ਼ਰਸਾਨੀ ਕਰਨਾ, ਉਹਨਾਂ ਨੂੰ ਇਸ ਤੇ ਸਮਰੱਥ ਰੱਖਣਾ ਕਿ ਉਹਨਾਂ ਦੀ ਬੀਪੀ ਸ਼ੂਗਰ ਸਾਰਾ ਕੁਝ ਠੀਕ ਰਹੇ, ਉਹ ਟੀਮ ਉਸ ਕੋਸ਼ਿਸ਼ਾਂ ਜੁਟੀ ਸੀ। ਉਹ ਟੀਮ ਪਲ ਪਲ ਆਪਣੀ ਰਿਪੋਰਟ ਵੀ ਸਾਂਝੀ ਕਰਦੀ ਸੀ ਤੇ ਸਰਕਾਰੀ ਡਾਕਟਰਾਂ ਦੀ ਟੀਮ ਵੀ ਆਪਣੇ ਪੱਧਰ ਤੇ ਚੈੱਕ ਕਰਦੀ ਸੀ। ਹੁਣ ਡਾਕਟਰ ਸਵੈਮਾਨ ਹੋਰੀ ਜੋ ਆਖ ਰਹੇ ਨੇ, ਜੋ ਉਹਨਾਂ ਨੇ ਆਪਣੇ ਮੈਡੀਕਲ ਖੇਤਰ ਦੇ ਤਜਰਬੇ ਚੋਂ ਸਾਂਝਾ ਕੀਤਾ, ਮੈਂ ਉਹ ਤੁਹਾਡੇ ਮੂਹਰੇ ਰੱਖਦਾ। ਉਸ ਤੋਂ ਬਾਅਦ ਆਪਾਂ ਕਿਸਾਨੀ ਪਹਿਲੂ ਤੇ ਅੱਗੇ ਵਧਾਂਗੇ। ਬਿਲਕੁਲ ਜੀ, ਉਹ ਕਹਿੰਦੇ ਕਿ ਬਿਨਾਂ ਖਾਧੇ ਪੀਤਿਆਂ ਦਵਾਈ ਦੇ ਸਹਾਰੇ ਜ਼ਿੰਦਗੀ ਬਚਾਉਣਾ ਸੰਭਵ ਨਹੀਂ। ਇਹ ਕੌਣ ਕਹਿ ਰਿਹਾ? ਡਾਕਟਰ ਸਵੈਮਾਨ ਸਿੰਘ ਕਹਿ ਰਹੇ ਨੇ। ਡੱਲੇਵਾਲ ਦੀ ਸਿਹਤ ਦੀ ਜਾਂਚ ਕਰ ਰਹੀ ਸੰਸਥਾ ਦੇ ਮੁਖੀ ਅਮਰੀਕੀ ਨਿਵਾਸੀ ਡਾਕਟਰ ਸਵੈਮਾਨ ਨੇ ਡੱਲੇਵਾਲ ਹੋਰਾਂ ਨੂੰ ਦਿੱਤੀ ਜਾਣ ਵਾਲੀ ਮੈਡੀਕਲ ਸਹੂਲਤ ਉੱਤੇ ਆਪਣਾ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਦਵਾਈ ਸਿਰਫ ਬਿਮਾਰੀ ਨੂੰ ਠੀਕ ਕਰ ਸਕਦੀ ਹੈ, ਦਵਾਈ ਸਿਰਫ ਬਿਮਾਰੀ ਦੇ ਲਈ ਇਲਾਜ ਇਲਾਜ ਦੇ ਲਈ ਸਹਾਈ ਹੋ ਸਕਦੀ ਹੈ। ਕਹਿੰਦੇ ਪਿਛਲੇ ਪਚਵੰਜਾ ਛਪੰਜਾ ਦਿਨਾਂ ਤੋਂ ਭੁੱਖੇ ਬੈਠੇ ਵਿਅਕਤੀ ਨੂੰ ਹੈ ਨਾ ਦਵਾਈ ਦੇ ਨਾਲ ਜਿਉਂਦਿਆਂ ਰੱਖਣਾ ਕਿਵੇਂ ਸੰਭਵ ਹੈ? ਕਹਿੰਦੇ ਮੈਂ ਪੁੱਛਣਾ ਚਾਹੁੰਦਾ। ਉਹ ਕਹਿੰਦੇ ਮੈਡੀਕਲ ਕਿਸੇ ਰੋਗ ਦੇ ਇਲਾਜ ਲਈ ਹੈ, ਤੇ ਪਰ ਕਹਿੰਦੇ ਕਿ ਇਸ ਸਥਿਤੀ ਦੇ ਵਿੱਚ ਜਦੋਂ ਉਹਨਾਂ ਦਾ ਵਜਨ ਵੀਹ ਕਿਲੋ ਘਟ ਗਿਆ ਹੋਵੇ, ਜਦੋਂ ਅੰਦਰੂਨੀ ਅੰਗਾਂ ਨੇ ਕੰਮ ਕਰਨਾ ਛੱਡ ਦਿੱਤਾ ਹੋਵੇ ਤੇ ਖਤਰਾ ਪੈਦਾ ਹੋਵੇ, ਉਸ ਸਮੇਂ ਗਲੂਕੋਜ਼ ਦੇ ਸਹਾਰੇ ਜਾਂ ਕੋਈ ਮੈਡੀਕਲ ਟੀਕੇ ਦਵਾਈਆਂ ਦੇ ਸਹਾਰੇ ਕੀ ਇੱਕ ਮਹੀਨਾ ਹੋਰ ਉਹਨਾਂ ਨੂੰ ਇੰਤਜ਼ਾਰ ਕਰਵਾਇਆ ਜਾਵੇ ਸਹੀ ਹੈ?
ਉਹ ਕਹਿੰਦੇ ਇਸ ਲਈ ਉਹਨਾਂ ਦੀ ਜਾਨ ਨੂੰ ਖਤਰਾ ਹੈ। ਉਹ ਬਾਪੂ ਸੂਰਜ ਸਿੰਘ ਦੇ ਹਵਾਲੇ ਨਾਲ ਤੱਥ ਆ ਰਹੇ ਨੇ ਕਿ ਉਹਨਾਂ ਨੇ ਇੰਨਾ ਲੰਮਾ ਸਮਾਂ ਕੀਤਾ, ਕਿਉਂਕਿ ਭਰਾਵੋ ਮੈਡੀਕਲ ਤੌਰ ਦੇ ਉੱਤੇ ਗਲੂਕੋਸ ਦਾ ਮਿਲਣਾ ਜਾਂ ਕਿਸੇ ਤਰ੍ਹਾਂ ਦੇ ਕੋਈ ਟੀਕੇ ਦਾ, ਦਵਾਈ ਦਾ ਮਿਲਣਾ ਤੇ ਉਹ ਤੋਂ ਬਿਨਾਂ ਕੁਝ ਤੱਤਾਂ ਦਾ ਮਿਲਣਾ ਫਰਕ ਹੁੰਦਾ ਹੈ। ਇੱਕ ਫੂਡ ਨੱਕ ਰਾਹੀਂ ਪਾਈਪ ਲਾ ਕੇ ਦੇ ਦਿੱਤਾ ਜਾਂਦਾ ਕਿ ਜੂਸ ਦੇ ਦਿਓ ਜੀ, ਆਹ ਦੇ ਦਿਓ ਜੀ, ਹੈ ਨਾ, ਇਹਦੇ ਵਿੱਚ ਵਿਟਾਮਿਨ ਦੇ ਦਿਓ ਜੀ ਵੱਖੋ ਵੱਖ, ਹੈ ਨਾ, ਇਹ ਪੂਰਤੀਆਂ ਹੋ ਜਾਣ ਸਰੀਰ ਦੀਆਂ ਜਿਹੜੀਆਂ ਲੋੜਾਂ ਨੇ। ਇੱਕ ਉਹ ਪ੍ਰਕਿਰਿਆ। ਇੱਕ ਹੈ ਕਿ ਗਲੂਕੋਸ ਦੇ ਵਿੱਚ ਕੁਝ ਅਜਿਹੇ ਟੀਕੇ ਲਾ ਕੇ ਕੋਈ ਇਹੋ ਜਿਹੇ ਵਿਟਾਮਿਨਾਂ ਰਾਹੀਂ ਤਾਂ ਕਿ ਉਹ ਕੁਝ ਦਾਖਲ ਕੀਤਾ ਜਾ ਸਕਦਾ। ਅੱਜ ਦੀ ਤਰੀਕ 'ਚ ਜੋ ਜਾਣਕਾਰੀ ਹੈ ਤੇ ਸਵੈਮਾਨ ਦੇ ਜੋ ਬੋਲ ਨੇ ਉਹਨਾਂ ਅਨੁਸਾਰ ਸਿਰਫ ਗਲੂਕੋਸ ਲੈਣ ਨੂੰ ਉਹਨਾਂ ਨੇ ਹਾਮੀ ਭਰੀ ਹੈ ਜਾਂ ਮੈਡੀਕਲ ਕੋਈ ਟਰੀਟਮੈਂਟ ਲੈਣ ਨੂੰ ਹਾਮੀ ਭਰੀ ਹੈ। ਕਿਸੇ ਤਰ੍ਹਾਂ ਦਾ ਕੋਈ ਫੂਡ, ਕੋਈ ਵਿਟਾਮਿਨ, ਕੋਈ ਜੂਸ, ਕੋਈ ਅਜਿਹੀ ਚੀਜ਼ ਲੈਣ ਨੂੰ ਮਨਜ਼ੂਰੀ ਨਹੀਂ ਭਰੀ। ਅੰਨ ਨੂੰ ਬਿਲਕੁਲ ਉਹਨਾਂ ਨੇ ਦੂਰ ਰੱਖਿਆ। ਫਿਰ ਅਜਿਹੇ 'ਚ ਉਹਨਾਂ ਦਾ ਇੱਕ ਮਹੀਨਾ ਹੋਰ ਅੱਗੇ ਚੱਲਣਾ ਕਹਿੰਦੇ ਸੰਭਵ ਨਜ਼ਰ ਨਹੀਂ ਆਉਂਦਾ। ਜੇਕਰ ਸੱਚਮੁੱਚ, ਜੇਕਰ ਸੱਚਾਈ ਇਹੀ ਹੈ ਜੋ ਇਹ ਰਿਪੋਰਟਾਂ ਕਹਿੰਦੀਆਂ, ਜੋ ਮੈਡੀਕਲ ਟੀਮਾਂ ਦੇ ਹਵਾਲੇ ਨਾਲ, ਡੱਲੇਵਾਲ ਉਹਨਾਂ ਦੀ ਟੀਮਾਂ ਦੇ ਹਵਾਲੇ ਨਾਲ ਗੱਲ ਕਹੀ ਗਈ ਹੈ ਕਿ ਉਹਨਾਂ ਨੇ ਸਿਰਫ ਗਲੂਕੋਸ ਤੇ ਮੈਡੀਕਲ ਸਹੂਲਤ ਲੈਣਾ ਮਨਜ਼ੂਰ ਕੀਤਾ, ਕਿਸੇ ਤਰ੍ਹਾਂ ਦਾ ਖਾਣਾ ਪੀਣਾ, ਕੋਈ ਵਿਟਾਮਿਨ, ਕੋਈ ਜੂਸ, ਕੋਈ ਫੂਡ, ਕੋਈ ਅੰਨ ਗ੍ਰਹਿਣ ਕਰਨਾ ਮਨਜ਼ੂਰ ਨਹੀਂ ਕੀਤਾ। ਫਿਰ ਅਜਿਹੇ ਚ ਡੱਲੇਵਾਲ ਹੋਰਾਂ ਦਾ ਇੱਕ ਮਹੀਨਾ ਹੋਰ ਇੰਤਜ਼ਾਰ ਕਰਾਉਣਾ ਸਰਕਾਰ ਦੀ ਕੀ ਮਨਸ਼ਾ? ਜੇਕਰ ਅਧਿਕਾਰੀ ਚਿੱਠੀ ਲੈ ਕੇ ਆ ਹੀ ਗਏ, ਤੁਸੀਂ ਗੱਲ ਚੌਦਾਂ ਫਰਵਰੀ ਨੂੰ ਕਰਨ ਦੀ ਬਜਾਏ ਇੱਕੀ ਜਨਵਰੀ ਨੂੰ ਕਰ ਲੈਂਦੇ, ਕਿੰਨਾ ਕੁ ਫਰਕ ਸੀ ਜਨਾਬ? ਡੱਲੇਵਾਲ ਹੋਰਾਂ ਕੋਲ ਆ ਕੇ ਕਰ ਲਓ, ਜੇ ਉਹ ਨਹੀਂ ਤਾਂ ਡੱਲੇਵਾਲ ਹੋਰਾਂ ਦੇ ਨੁਮਾਇੰਦੇ ਆ ਜਾਣਗੇ ਬੈਠਕ 'ਚ। ਆ ਚਿੱਠੀ ਹੈ ਜਿਹੜੀ jagjit singh dallewal ਹੋਰਾਂ ਨੂੰ ਦੇਖ ਕੇ ਆਏ। ਭਾਰਤ ਸਰਕਾਰ ਕਹਿੰਦੇ ਜੀ, कृषि एवं किसान कल्याण मंत्रालय सेवा में श्री jagjit singh dallewal जी एवं संयुक्त किसान मोर्चा और राजनीतिक फोरम, ਮਤਲਬ ਰਾਜਨੀਤਿਕ ਫੋਰਮ ਨਹੀਂ ਹੈ ਉਹਦੇ ਮੂਹਰੇ ਆ ਪਾਤਾ ਕਿ ਗੈਰ ਰਾਜਨੀਤਿਕ ਜਿਹਨੂੰ ਆਪਾਂ ਕਹਿੰਦੇ ਹਾਂ। विषय किसान संघों की मांगों पर विचार करने हेतु महोदया, जे एस के एम गैर राजनीतिक एवं किसान मजदूर संघर्ष के एम एम के नेताओं के साथ पिछली बैठक के क्रम में, जो कि पंद्रह दो बीस सौ चौबीस को चंडीगढ़ में हुई थी, किसान संघों की मांगों के संबंध में भारत सरकार एवं पंजाब सरकार के मंत्रियों के साथ एक बैठक दिनांक चौदह दो बीस सौ पच्चीस सायंकाल पाँच बजे को Mahatma Gandhi State Institute of Public Administration Punjab sector छब्बीस चंडीगढ़ में आयोजित की गई है। आप बैठक में सादर आमंत्रित है, कृपया नियमित समय पर उपस्थित होने का कष्ट करें। हम आशा करते हैं कि श्री डल्लेवाल जी जल्द ही अपना अनशन समाप्त करेंगे और स्वास्थ्य होकर वार्तालाप में शामिल होंगे। अठारह एक दो हज़ार पच्चीस आपका विश्वसनीय प्रिया रंजन, संयुक्त सचिव कृषि एवं कृषि और किसान कल्याण विभाग, भारत सरकार। ਅਠਾਰਾਂ ਇੱਕ ਦੋ ਹਜ਼ਾਰ ਪੱਚੀ ਦੇ ਦਸਤਖਤ ਨੇ ਜੀ। ਇਹ ਚਿੱਠੀ jagjit singh dallewal ਹੋਰਾਂ ਨੂੰ ਸੌਂਪੀ ਗਈ ਇਹ ਕਹਿ ਕੇ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਵਿਚਾਰ ਕਰਾਂਗੇ ਔਰ ਵਿਚਾਰ ਅਸੀਂ ਉਸੇ ਕ੍ਰਮ 'ਚ ਅੱਗੇ ਵਧਾਵਾਂਗੇ ਜਿਹੜੇ ਪਿਛਲੇ ਕ੍ਰਮ 'ਚ ਜਿੱਥੋਂ ਗੱਲ ਟੁੱਟੀ ਸੀ। ਮਤਲਬ ਪਿਛਲੀਆਂ ਬੈਠਕਾਂ ਜਿਹੜੀਆਂ ਚੰਡੀਗੜ੍ਹ ਹੋਈਆਂ, ਜਿਸ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੈਠਦੇ ਰਹੇ, ਉਸੇ ਕ੍ਰਮ ਦੇ ਵਿੱਚ ਪੰਦਰਾਂ ਦੋ ਵੀਹ ਸੌ ਚੌਵੀ ਨੂੰ ਜਿਹੜੀ ਬੈਠਕ ਜਿੱਥੋਂ ਛੱਡੀ ਸੀ, ਉੱਥੋਂ ਹੀ ਅਗਲੀ ਬੈਠਕ ਚੌਦਾਂ ਦੋ ਵੀਹ ਸੌ ਪੱਚੀ ਨੂੰ ਕਰਾਂਗੇ। ਪੂਰੇ ਇੱਕ ਸਾਲ ਬਾਅਦ ਪੰਦਰਾਂ ਫਰਵਰੀ ਵੀਹ ਸੌ ਚੌਵੀ ਤੇ ਹੁਣ ਚੌਦਾਂ ਫਰਵਰੀ ਵੀਹ ਸੌ ਪੱਚੀ, ਪੂਰੇ ਇੱਕ ਸਾਲ ਬਾਅਦ ਕੇਂਦਰ ਸਰਕਾਰ ਗੱਲ ਸੁਣਨ ਲਈ ਆ ਰਹੀ ਹੈ ਜੇ, ਜਦੋਂ ਕਿ ਮਸਲਿਆਂ ਤੋਂ ਜਾਣੂ ਨੇ, ਪਹਿਲੂਆਂ ਤੋਂ ਜਾਣੂ ਨੇ, ਬੈਠਕਾਂ 'ਚ ਉਹਨਾਂ ਨਾਲ ਹੀ ਗੱਲਾਂ ਹੋ ਚੁੱਕੀਆਂ ਨੇ। ਤੇ ਜਦੋਂ ਤੁਸੀਂ ਅਠਾਰਾਂ ਤਰੀਕ ਨੂੰ ਚਿੱਠੀ ਦਿੰਦੇ ਹੋ ਤਾਂ ਉੱਨੀ ਵੀਹ ਨੂੰ ਹੀ ਕਿਉਂ ਬੈਠਕ ਦਾ ਇੰਤਜ਼ਾਮ ਨਹੀਂ ਕਰ ਸਕੇ? ਕਿਉਂ ਨਹੀਂ ਕਹਿੰਦੇ ਕਿ ਇੱਕੀ ਨੂੰ ਕਰ ਲੈਂਦੇ ਆ, ਉੱਨੀ ਨੂੰ ਕਰ ਲੈਂਦੇ ਆ, ਵੀਹ ਨੂੰ ਕਰ ਲੈਂਦੇ ਆ? ਇਹ ਦੋ ਤਿੰਨ ਦਿਨਾਂ 'ਚ ਹੀ ਬੈਠਕ ਦਾ ਇੰਤਜ਼ਾਮ ਕਿਉਂ ਨਹੀਂ ਕੀਤਾ ਗਿਆ? ਇਹ ਸਵਾਲ ਹੈ। ਤੇ ਇਸੇ ਦੇ ਵਿੱਚ ਇਹ ਸਵਾਲ ਖੜਾ ਹੈ ਕਿ ਕੀ ਤੁਹਾਡੀ ਮਨਸ਼ਾ ਮੰਗਾਂ ਪ੍ਰਵਾਨ ਕਰਨਾ, ਕੀ ਤੁਹਾਡੀ ਮਨਸ਼ਾ ਡੱਲੇਵਾਲ ਹੋਰਾਂ ਦੀ ਜਾਨ ਬਚਾਉਣਾ, ਕੀ ਤੁਹਾਡੀ ਮਨਸ਼ਾ ਮਸਲੇ ਨੂੰ ਲਟਕਾਉਣਾ, ਕੀ ਤੁਹਾਡੀ ਮਨਸ਼ਾ ਸਿਰਫ ਇਹ ਹੈ ਕਿ ਅੰਦੋਲਨ ਚੱਲਦਾ ਪੰਜਾਬ 'ਚ ਚੱਲੀ ਜਾਵੇ, ਦਿੱਲੀ ਕੰਨੀ ਨਾ ਆ ਜਾਵੇ? ਕੀ ਤੁਸੀਂ ਸਿਰਫ ਇਹ ਦਿਖਾਉਣਾ ਚਾਹੁੰਦੇ ਹੋ ਕਿ ਪੰਜਾਬ ਦੇ ਕਿਸਾਨਾਂ ਨੂੰ ਇਹ ਮੁਸ਼ਕਲ ਹੈ, ਇਹੀ ਰੌਲਾ ਪਾਉਂਦੇ ਨੇ, ਹੋਰ ਦੇਸ਼ ਦਾ ਮਸਲਾ ਕੋਈ ਹੈ ਹੀ ਨਹੀਂ ਕਿਤੇ? ਇਹ ਸਭ ਦੇ ਦਰਮਿਆਨ jagjit singh dallewal ਹੋਰਾਂ ਦੀ ਜਾਨ ਬਚੇਗੀ ਜਾਂ ਨਹੀਂ ਬਚੇਗੀ, ਇਹ ਮੈਡੀਕਲ ਤੌਰ ਤੇ ਸਵਾਲ ਵੱਡਾ ਹੋ ਗਿਆ ਜਨਾਬ। ਚਲੋ ਬਾਕੀ ਇੱਕ ਸੌ ਗਿਆਰਾਂ ਕਿਸਾਨ ਹੋਰ ਬੈਠੇ ਸੀ ਮਰਨ ਵਰਤ ਤੇ, ਉਹਨਾਂ ਦੇ ਨਾਲ ਦਸ ਕਿਸਾਨ ਹਰਿਆਣੇ ਵਾਲੇ ਆ ਕੇ ਬੈਠ ਗਏ ਸੀ, ਇੱਕ ਸੌ ਇੱਕੀ ਕਿਸਾਨ ਹੋ ਗਏ ਸੀ, ਜਿਨ੍ਹਾਂ ਨੂੰ ਫਿਰ ਇਹ ਚਿੱਠੀ ਮਿਲਣ ਤੋਂ ਬਾਅਦ ਉਹਨਾਂ ਦਾ ਮਰਨ ਵਰਤ ਤੁੜਾਇਆ ਗਿਆ। ਉਹਨਾਂ ਨੇ ਮਰਨ ਵਰਤ ਛੱਡ ਦਿੱਤਾ। jagjit singh dallewal ਦਾ ਮਰਨ ਵਰਤ ਜਾਰੀ ਹੈ, ਪਰ ਉਹ ਕਹਿੰਦੇ ਕਿ ਤੋੜਾਂਗਾ ਨਹੀਂ ਮਰਨ ਵਰਤ ਜਦੋਂ ਤੱਕ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਪਰ ਫਿਕਰ ਇਹ ਹੈ ਕਿ ਜੀਵਨ ਦੀ ਡੋਰ ਨਾ ਕਿਤੇ ਟੁੱਟ ਜਾਵੇ, ਕਿਉਂਕਿ ਡਾਕਟਰਾਂ ਦੀ ਰਾਏ ਅਨੁਸਾਰ ਫਿਕਰਮੰਦੀ ਵਾਲੀ ਸਥਿਤੀ ਹੈ। ਇੱਕ ਮਹੀਨਾ ਹੋਰ ਅਜੇ ਗੱਲਬਾਤ ਨੂੰ। ਚਲੋ ਅਗਾਂਹ ਵਧਦੇ ਹਾਂ। ਪਹਿਲੂ ਹੈ ਜੀ ਪੰਜਾਬ ਦੇ ਵਿੱਚ ਸ਼੍ਰੋਮਣੀ AKALI DAL ਦੀ ਭਰਤੀ ਮੁਹਿੰਮ ਅੱਜ ਬੈਠਕ ਬੈਠਕ ਹੋ ਗਈ। ਬੈਠਕ ਤੋਂ ਬਾਅਦ ਕਾਪੀਆਂ ਵੰਡ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਬਕਾਇਦਾ ਤੌਰ ਤੇ ਸ਼੍ਰੋਮਣੀ AKALI DAL ਦੇ ਆਗੂ ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ 'ਚ ਉਹਨਾਂ ਦੇ ਜਿਹੜਾ ਸੰਸਦੀ ਬੋਰਡ ਹੈ ਉਹਦੀ ਬੈਠਕ ਹੁੰਦੀ ਹੈ। ਉਸ ਬੈਠਕ ਦੇ ਵਿੱਚ ਤੈਅ ਰਣਨੀਤੀ ਦੇ ਤਹਿਤ ਅਗਾਂਹ ਵਧਣ ਦਾ ਫੈਸਲਾ ਹੁੰਦਾ ਕਿ ਇੱਦਾਂ ਦਾ ਭਰਤੀ ਹੋਣੀ ਹੈ। ਪੱਚੀ ਫਰਵਰੀ ਤੱਕ ਭਰਤੀ ਪ੍ਰਕਿਰਿਆ ਨੂੰ ਲੈ ਕੇ ਜਾਣਾ। ਸੋ ਇਸ ਤਰ੍ਹਾਂ ਇਹ ਭਰਤੀ ਪ੍ਰਕਿਰਿਆ ਚੱਲਣੀ ਹੈ। ਅੱਜ ਤੋਂ ਭਰਤੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਸੋ ਪੱਚੀ ਫਰਵਰੀ ਤੱਕ ਇਸ ਭਰਤੀ ਪ੍ਰਕਿਰਿਆ ਦੇ ਵਿੱਚ ਪੱਚੀ ਲੱਖ ਬੰਦੇ ਮੈਂਬਰ ਬਣਾਉਣੇ ਆ। ਕਹਿੰਦੇ ਪਹਿਲਾਂ ਵੀਹ ਤੋਂ ਵੀਹ ਤਰੀਕ ਆਈ ਸੀ ਕਿ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ, ਹੁਣ ਪਤਾ ਲੱਗ ਰਿਹਾ ਕਿ ਪੱਚੀ ਫਰਵਰੀ ਤੱਕ ਇਹਨੂੰ ਰੱਖਿਆ ਜਾਊਗਾ। ਸੋ ਅੱਜ ਤੋਂ ਭਰਤੀ ਮੁਹਿੰਮ ਸ਼੍ਰੋਮਣੀ AKALI DAL BADAL ਧਿਰ ਨੇ ਆਪਣੀਆਂ ਬਣਾਈਆਂ ਕਮੇਟੀਆਂ ਦੇ ਅਨੁਸਾਰ ਸ਼ੁਰੂ ਕਰ ਦਿੱਤੀ ਆ, ਜਦੋਂ ਕਿ ਮਨਪ੍ਰੀਤ ਇਆਲੀ ਆਪਣਾ ਖਾਸਾ ਪ੍ਰਗਟਾ ਚੁੱਕੇ ਨੇ, ਝੁੰਦਾ ਹੋਰੀ ਹੈ ਨਾ, ਤੇ ਮਤਲਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹ ਤੋਂ ਪਹਿਲਾਂ ਫਿਰ ਵਡਾਲਾ ਹੋਰੀ ਆਪੋ ਆਪਣੇ ਪੱਧਰ ਤੇ ਜਥੇਦਾਰ ਸਾਹਿਬਾਂ ਤੱਕ ਪਹੁੰਚ ਅਪਰੋਚ ਕਰ ਚੁੱਕੇ ਨੇ, ਹੈ ਨਾ। ਉਹ ਸਮਝਣਾ ਚਾਹੁੰਦੇ ਨੇ ਕਿ ਭਾਈ ਅਸੀਂ ਸੱਤ ਮੈਂਬਰੀ ਕਮੇਟੀ ਜਾਂ ਕਿ ਇੱਧਰ ਸੱਤ ਮੈਂਬਰੀ ਕਮੇਟੀ ਦੀ ਹੋਂਦ ਅਜੇ ਵੀ ਖਤਰੇ 'ਚ ਹੈ। ਪਰ ਸ਼੍ਰੋਮਣੀ AKALI DAL BADAL ਧਿਰ ਨੇ ਅੱਜ ਜਿਸ ਤਰ੍ਹਾਂ ਡਿਊਟੀਆਂ ਲਾਈਆਂ, ਜਿਸ ਤਰ੍ਹਾਂ ਕਾਪੀਆਂ ਦੀ ਵੰਡ ਕੀਤੀ, ਜਿਸ ਤਰ੍ਹਾਂ ਮੁਹਿੰਮ ਭਖਾਈ, ਮਤਲਬ ਇਹ ਤੈਅ ਆ ਕਿ ਜੀ ਜਿਵੇਂ ਮਰਜ਼ੀ ਹੋਵੇ ਪੱਚੀ ਫਰਵਰੀ ਤੱਕ ਪੱਚੀ ਲੱਖ ਪਰਚੀਆਂ ਕੱਟ ਕੇ ਆ ਜਾਣ ਤੇ ਉਹ ਤੋਂ ਬਾਅਦ ਇੱਕ ਮਾਰਚ ਨੂੰ ਸ਼੍ਰੋਮਣੀ AKALI DAL BADAL ਧਿਰ ਨੂੰ ਆਪਣਾ ਨਵਾਂ ਪ੍ਰਧਾਨ ਮਿਲ ਜਵੇ, ਇਹ ਤੈਅ ਆ। ਸੋ ਲਗਭਗ ਇਹ ਵੀ ਤੈਅ ਹੈ ਕਿ ਅਗਲਾ ਪ੍ਰਧਾਨ ਇੱਕ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਹੀ ਹੋਣਗੇ। ਇਹ ਨੜਿਨਵੇਂ ਪੁਆਇੰਟ ਨੌ ਫੀਸਦੀ ਤੈਅ ਆ। ਤੇ ਜਿਹੜੀਆਂ ਧਿਰਾਂ ਪਰਚੀਆਂ ਕੱਟਣ ਤੁਰੀਆਂ ਨੇ ਅੱਜ, ਜਿਨ੍ਹਾਂ ਨੂੰ ਕਾਪੀਆਂ ਅਲਾਟ ਹੋਈਆਂ ਨੇ, ਜਿਹੜੇ ਵਰਕਿੰਗ ਕਮੇਟੀ 'ਚ ਵੀ ਨੇ, ਜਿਹੜੇ ਬਾਗੀ ਧਿਰਾਂ 'ਚ ਵੀ ਨੇ, ਜਿਹੜੇ ਬਾਹਰ ਵੀ ਬੈਠੇ ਨੇ, ਉਹਨਾਂ ਸਾਰਿਆਂ ਦਾ ਇੱਕੋ ਇੱਕ ਮਤ ਹੈ ਕਿ ਜੇਕਰ ਸੱਚਮੁੱਚ ਦੋ ਦਸੰਬਰ ਵਾਲੇ ਫੈਸਲੇ ਹੂਬਹੂ ਮੰਨ ਲਏ ਹੁੰਦੇ ਔਰ ਉਹਨਾਂ ਨੂੰ ਮੰਨ ਕੇ AKALI DAL ਅਗਾਂਹ ਵਧਿਆ ਹੁੰਦਾ, ਉਹਦੇ ਤਹਿਤ ਹੁਕਮਨਾਮਿਆਂ ਦੇ ਤਹਿਤ ਮੈਂਬਰਸ਼ਿਪ ਕੀਤੀ ਹੁੰਦੀ, ਤਾਂ ਵੀ sukhbir badal ਨੂੰ ਪ੍ਰਧਾਨ ਬਣਨ ਤੋਂ ਸ਼ਾਇਦ ਕੋਈ ਰੋਕ ਨਾ ਪਾਉਂਦਾ। ਉਹ ਮੰਨਣ ਤੋਂ ਬਾਅਦ ਪ੍ਰਵਾਨ ਚੜ੍ਹਨਾ ਔਖਾ ਨਹੀਂ ਸੀ sukhbir badal ਦੇ ਲਈ, ਪਰ ਉਹ ਰਾਹ ਕਿਉਂ ਨਹੀਂ ਚੁਣਿਆ, ਇਹ ਸਵਾਲ ਵੱਡਾ। ਕਿਉਂਕਿ ਬੇਸ਼ੱਕ ਸੁਧਾਰ ਲਹਿਰ ਵਾਲੇ ਨੇ, ਬੇਸ਼ੱਕ ਹੋਰ ਗਰੁੱਪ ਨੇ, ਉਹ ਸਾਰੇ ਧਰਾਤਲ ਤੇ ਉਨੇ ਮਜ਼ਬੂਤ ਨਹੀਂ ਹੈਗੇ ਜਿੰਨੇ ਅੱਜ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਧਿਰ ਦੀ ਪਹੁੰਚ, ਅਪਰੋਚ, ਵਰਕਰ, ਮੈਂਬਰ, ਸੰਗਠਨ ਸਾਰਾ ਕੁਝ ਹੈਗਾ।
ਤੇ ਇਸ ਲਈ ਮੈਂਬਰਸ਼ਿਪ ਇਹਨਾਂ ਵੱਲੋਂ ਹੀ ਵੱਧ ਕੱਟੀ ਜਾਣੀ ਸੀ, ਇਹਨਾਂ ਦੇ ਹਵਾਲੇ ਨਾਲੇ ਵੱਧ ਆਉਣੀ ਸੀ, ਇਹਨਾਂ ਦੀ ਗਿਣਤੀ ਵੱਧ ਹੋਣੀ ਸੀ, ਚੁਣੇ ਨੁਮਾਇੰਦੇ ਇਹਨਾਂ ਦੇ ਵੱਧ ਹੋਣੇ ਸੀ। ਜੇਕਰ ਬਿਲਕੁਲ ਨਿਯਮਾਂ ਅਨੁਸਾਰ ਵੀ ਚੋਣ ਕਰਦੇ ਕਿ ਚਲੋ ਜੀ ਪਹਿਲਾਂ ਥੱਲਿਓਂ ਮੈਂਬਰ ਚੁਣੋ, ਫਿਰ ਜ਼ਿਲ੍ਹਾ ਪ੍ਰਧਾਨ ਚੁਣੋ, ਬਲਾਕ ਪ੍ਰਧਾਨ ਚੁਣੋ, ਹੈ ਫਿਰ ਕਮੇਟੀ ਚੁਣੋ, ਕਮੇਟੀ ਦੇ ਵਿੱਚ ਫਿਰ ਮੈਂਬਰ ਚੁਣੋ, ਮੈਂਬਰਾਂ ਚੋਂ ਪ੍ਰਧਾਨ ਚੁਣ ਲਓ, ਕਹਿੰਦੇ ਉੱਥੇ ਤੱਕ ਆਉਂਦਿਆਂ ਆਉਂਦਿਆਂ ਵੀ ਇਹੀ ਧਿਰ ਹਾਵੀ ਰਹਿਣੀ ਸੀ। ਚੋਣਾਂ ਹਾਰਨਾ ਜਿੱਤਣਾ ਵੱਖਰੀ ਗੱਲ ਹੈ, ਸੰਗਠਨ ਦੇ ਤੌਰ ਤੇ ਧਿਰ ਸਭ ਤੋਂ ਮਜ਼ਬੂਤ ਹੈ ਅਕਾਲੀ ਦਲਾਂ ਚੋਂ, ਜਿੰਨੇ ਵੀ ਅਕਾਲੀ ਦਲ ਅੱਜ ਦੀ ਤਰੀਕ 'ਚ ਹੈਗੇ ਨੇ। ਤੇ ਫਿਰ ਇਹ ਖਤਰਾ ਕਿਉਂ? ਕਹਿੰਦੇ ਇਹ ਸਵਾਲ ਅੱਜ ਵੀ ਉੱਥੇ ਜਿਹੜੇ sukhbir badal ਦੇ ਨਾਲ ਖੜੇ ਨੇ, ਜਿਹੜੇ ਕਾਪੀਆਂ ਲੈ ਕੇ ਆਏ ਨੇ, ਜਿਹਨੇ ਪੱਚੀ ਲੱਖ ਮੈਂਬਰਸ਼ਿਪ ਕਰਕੇ ਦੇਣੀ ਆ, ਉਹਨਾਂ ਦੇ ਮਨਾਂ 'ਚ ਵੀ ਇਹ ਖਦਸ਼ਾ ਕਿ ਲੋਕਾਂ 'ਚ ਜਾਵਾਂਗੇ, ਲੋਕ ਸਾਨੂੰ ਸਵਾਲ ਕਰਨਗੇ, ਤੁਸੀਂ ਆ ਗਏ ਜੀ, ਲਓ ਜੀ ਪਰਚੀ ਤਾਂ ਕਟਾ ਦਿੰਨੇ ਆ, ਜਾਂ ਪਤਾ ਨਹੀਂ ਕਿੰਨਿਆਂ ਕੋਲ ਜਾ ਕੇ ਵੀ ਪਰਚੀ ਕੱਟਣੀ ਹੈ ਕਿ ਨਹੀਂ, ਇਹ ਵੀ ਸਵਾਲ ਖੜਾ। ਚਲੋ ਭਰਤੀ ਮੁਹਿੰਮ ਸ਼ੁਰੂ ਹੈ ਤੇ ਅਜੇ ਵੀ ਕਈ ਤਰ੍ਹਾਂ ਦੀ ਆਸ ਦੀ ਕਿਰਨ ਜਥੇਦਾਰ ਸਾਹਿਬ ਕੰਨੀ ਹੈ ਕਿ ਸ਼ਾਇਦ ਉਹ ਕੋਈ ਸਖਤ ਫੈਸਲਾ ਲੈ ਲੈਣ, ਜਦੋਂ ਕਿ sukhbir badal ਹੋਰਾਂ ਦੀ ਧਿਰ ਹੁਣ ਅੱਗੇ ਵੱਧ ਗਈ ਆ। ਉਹ ਕਹਿੰਦੇ ਅਸਾਂ ਪਿੱਛੇ ਨਹੀਂ ਮੁੜਨਾ, ਅਸਾਂ ਤਾਂ ਹੁਣ ਪੱਚੀ ਲੱਖ ਮੈਂਬਰ ਬਣਾ ਕੇ ਇੱਕ ਮਾਰਚ ਨੂੰ sukhbir badal ਨੂੰ ਪ੍ਰਧਾਨ ਦੁਬਾਰਾ ਬਣਾ ਦੇਣਾ। ਚਲੋ ਜੀ, ਇੱਧਰ ਤਾਂ ਪ੍ਰਧਾਨ ਜਿਹੜਾ ਬਣੂਗਾ ਬਣੂਗਾ, ਅਸਲੀ ਜੰਗ ਤਾਂ ਕਹਿੰਦੇ ਹਰਿਆਣੇ 'ਚ ਛਿੜ ਗਈ ਆ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਤੇ ਨਤੀਜੇ, ਵੈਸੇ ਤਾਂ ਸਪਸ਼ਟ ਬਹੁਮਤ ਕਿਸੇ ਨੂੰ ਨਹੀਂ ਮਿਲਿਆ, ਪਰ ਤਾਂ ਵੀ ਝਿੰਡਾ ਧੜਾ ਸਭ ਤੋਂ ਵੱਧ ਮੈਂਬਰਾਂ ਦੇ ਮਾਮਲੇ 'ਚ ਗਰੁੱਪ ਵਾਈਜ਼, ਗਰੁੱਪਾਂ ਦੇ ਹਵਾਲੇ ਨਾਲ ਝਿੰਡਾ ਧੜਾ ਸਭ ਤੋਂ ਵੱਡਾ ਧੜਾ ਬਣ ਕੇ ਉੱਭਰਿਆ, ਵੱਡੀ ਧਿਰ ਬਣ ਕੇ ਉੱਭਰਿਆ, ਜਦੋਂ ਕਿ ਆਜ਼ਾਦ ਬਾਈ ਲੈ ਗਏ। ਹੁਣ ਸਭ ਦੀਆਂ ਨਜ਼ਰਾਂ ਇਹਨਾਂ ਆਜ਼ਾਦ ਬਾਈ ਮੈਂਬਰਾਂ ਤੇ ਹੀ ਨੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚਾਲੀ ਮੈਂਬਰਾਂ ਦੀ ਚੋਣ VOTING ਰਾਹੀਂ ਹੋਣੀ ਸੀ ਤੇ ਨੌ ਮੈਂਬਰ ਸਰਕਾਰ ਨੇ ਆਪਣੇ ਨਾਮਜ਼ਦ ਕਰਨੇ ਆ। ਇੰਜ ਉਣੰਜਾ ਮੈਂਬਰਾਂ ਦੇ ਵਿੱਚੋਂ ਕਮੇਟੀ ਚੁਣ ਹੋਣੀ ਹੈ, ਜਿਹ 'ਚੋਂ ਪ੍ਰਧਾਨ ਵੀ ਚੁਣ ਹੋਣਾ, ਸੀਨੀਅਰ ਵਾਈਸ ਪ੍ਰਧਾਨ ਵੀ ਚੁਣ ਹੋਣਾ, ਵਾਈਸ ਪ੍ਰਧਾਨ ਵੀ ਚੁਣ ਹੋਣੇ ਆ, ਸਕੱਤਰ ਮਹਾਸਕੱਤਰ ਵੀ ਚੁਣ ਹੋਣਾ, ਸਕੱਤਰ ਵੀ ਚੁਣ ਹੋਣੇ ਆ, ਕਮੇਟੀ ਮੈਂਬਰ ਵੀ ਚੁਣ ਹੋਣੇ ਆ। ਸੋ ਪੂਰੀ ਪ੍ਰਕਿਰਿਆ ਇੱਥੋਂ ਹੋਣੀ ਆ। ਸੱਤਰ ਫੀਸਦੀ ਦੇ ਕਰੀਬ ਵੋਟਾਂ ਪਈਆਂ, ਚਾਲੀਆਂ ਦੇ ਵਿੱਚੋਂ ਇੱਕ ਮੈਂਬਰ ਬਿਨਾਂ ਮੁਕਾਬਲਾ ਜੇਤੂ ਹੋ ਗਿਆ। ਸੋ ਇਸ ਲਈ ਉਨਤਾਲੀਆਂ ਤੇ VOTING ਹੋਈ। ਇੱਕ ਸੌ ਚੌਂਹਠ ਉਮੀਦਵਾਰ ਸੀ, ਜਿਨ੍ਹਾਂ ਚੋਂ ਉਨਤਾਲੀ ਜਿੱਤ ਕੇ ਆ ਗਏ, ਜਿਨ੍ਹਾਂ ਚੋਂ ਉੱਥੇ ਸਿੱਧੇ ਰੂਪ 'ਚ ਆਜ਼ਾਦ ਇਕੱਲੇ ਬਾਈ ਜਿੱਤ ਕੇ ਆਏ। ਉਹਨਾਂ ਬਾਈਆਂ ਚੋਂ ਕਈ ਝਿੰਡਾ ਧੜਾ ਦਾਅਵਾ ਕਰ ਰਿਹਾ, ਕਈ ਸਾਡੇ ਨਾਲ ਨੇ, ਬਾਦਲ ਧਿਰ ਵਾਲਾ ਧੜਾ ਦਾਅਵਾ ਕਰ ਰਿਹਾ, ਕਈ ਧਿਰਾਂ ਸਾਡੇ ਨਾਲ ਨੇ, ਹੈਨਾ, ਤੇ ਨਲਬੀ ਵਾਲੀਆਂ ਧਿਰਾਂ ਵੀ ਪਹੁੰਚ ਅਪਰੋਚ ਕਰ ਰਹੀਆਂ ਨੇ। ਪਰ ਸਭ ਤੋਂ ਵੱਡਾ ਝਟਕਾ ਸੀ ਬਲਜੀਤ ਸਿੰਘ ਦਾਦੂਵਾਲ ਹੋਰਾਂ ਦਾ ਹਾਰਨਾ।
ਉਹਨਾਂ ਦੀ ਹਾਰ ਨੇ ਕਈਆਂ ਨੂੰ ਝਟਕਾ ਦਿੱਤਾ ਕਿ ਆ ਕੀ ਹੋਇਆ। ਸੋ ਬਾਈ ਆਜ਼ਾਦ ਮੈਂਬਰ ਜਿੱਤ ਗਏ ਜੀ, ਗਿਆਰਾਂ ਝਿੰਡਾ ਦਲ ਦੇ ਜਿੱਤ ਗਏ, ਹੈ ਨਾ, ਤਿੰਨ ਨਲਵੀ ਦਲ ਦੇ ਜਿੱਤ ਗਏ, ਪੰਜ ਹਰਿਆਣਾ ਸਿੱਖ ਪੰਥਕ ਦਲ ਜਿਹੜਾ sukhbir badal ਹੋਰਾਂ ਦੀ ਵੱਲੋਂ ਖੜਾ ਕੀਤਾ ਗਿਆ ਦਲ ਹੈ ਉਹਦੇ ਜਿੱਤੇ। ਮਤਲਬ AKALI DAL BADAL ਧਿਰ ਨੂੰ ਉੱਥੇ ਲੈ ਦੇ ਕੇ ਚਾਰ ਪੰਜ ਮੈਂਬਰ ਮਿਲੇ, ਪਰ ਉਹ ਦਾਅਵਾ ਕਰਦਾ ਕਿ ਸਾਡੇ ਕੋਲ ਗਿਆਰਾਂ ਬਾਰਾਂ ਮੈਂਬਰ ਹੈਗੇ, ਆਜ਼ਾਦ ਚੋਂ ਸਾਡੇ ਹੈਗੇ, ਅਸੀਂ ਸਮਰਥਨ ਦਿੱਤਾ ਸੀ, ਹੈ ਨਾ। ਤੇ ਇੱਧਰ ਨਲਵੀ ਵੀ ਦਾਅਵਾ ਕਰਦਾ ਕਿ ਮੇਰੇ ਕੋਲ ਵੀ ਕੁਝ ਹੋਰ ਮੈਂਬਰ ਹੈਗੇ, ਬੇਸ਼ੱਕ ਸਾਡੇ ਦਲ ਵਾਲੇ ਤਿੰਨੇ ਜਿੱਤੇ ਆ। ਝਿੰਡਾ ਹੋਰੀ ਕਹਿੰਦੇ ਗਿਆਰਾਂ ਜਿੱਤੇ ਆ ਤੇ ਸਾਡਾ ਹੀ ਪ੍ਰਧਾਨ ਬਣੂ। ਤੇ ਹੁਣ ਦੇਖਦੇ ਹਾਂ ਜੀ, ਇੱਥੇ ਮੈਂਬਰਾਂ ਦੇ ਨਾਲ ਨਾਲ ਸਰਕਾਰ ਦੀ ਦਖਲ ਵੀ ਖੁੱਲ੍ਹ ਕੇ ਆ, ਚਾਹੇ ਉਹ ਨੌ ਮੈਂਬਰਾਂ ਦੇ ਨਾਮਜ਼ਦ ਪ੍ਰਕਿਰਿਆ 'ਚ ਹੋਵੇ, ਚਾਹੇ ਪਹਿਲਾਂ ਜਦੋਂ ਕਮੇਟੀ ਹੋਂਦ ਚਾਹੀ ਤੇ ਉਹ ਤੋਂ ਬਾਅਦ ਪ੍ਰਧਾਨ ਪ੍ਰਕਿਰਿਆ ਚੁਣੀ ਗਈ। ਸੋ ਹੁਣ ਪਹਿਲੀ ਵਾਰ ਹੋਇਆ ਕਿ VOTING ਪ੍ਰਕਿਰਿਆ ਰਹੀ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਠੀਕ ਠਾਕ ਤਰੀਕੇ, ਸ਼ਾਂਤਮਈ ਤਰੀਕੇ ਨਾਲ ਨਿਬੜ ਗਈਆਂ, ਪਰ ਹੁਣ ਜੱਦੋ ਜਹਿਦ ਸਾਰੀ ਪ੍ਰਧਾਨਗੀ ਨੂੰ ਲੈ ਕੇ ਆ। ਸੋ ਪਹਿਲਾਂ ਬੈਠਕ ਹੋਏਗੀ, ਉਸ ਬੈਠਕ 'ਚ ਫੈਸਲਾ ਹੋਏਗਾ ਅੱਗੇ ਕਿਵੇਂ ਵਧਣਾ। ਮੰਨਿਆ ਜਾ ਰਿਹਾ ਕਿ ਝਿੰਡਾ ਧੜਾ ਇਹ 'ਚ ਪ੍ਰਧਾਨਗੀ ਲਿਜਾਣ 'ਚ ਕਾਮਯਾਬ ਹੋ ਜਾਏਗਾ, ਪਰ AKALI DAL BADAL ਧਿਰ ਲਈ ਇਹ ਝਟਕਾ ਵੀ ਹੈ। ਚਲੋ ਜੀ, ਦਿੱਲੀ ਦੀਆਂ ਚੋਣਾਂ ਦਾ ਪਿੜ ਪੂਰੀ ਤਰ੍ਹਾਂ ਭਖ ਗਿਆ। ਪੰਜ ਫਰਵਰੀ ਨੂੰ ਵੋਟਾਂ ਪੈਣੀਆਂ, ਅੱਠ ਨੂੰ ਨਤੀਜੇ ਆਉਣੇ ਆ। ਕੇਂਦਰ ਸਰਕਾਰ ਆਪਣਾ ਸੈਸ਼ਨ ਬੁਲਾਉਣ ਜਾ ਰਹੀ ਹੈ, ਬਜਟ ਸੈਸ਼ਨ ਚੱਲਣਾ ਉਹ ਫਰਵਰੀ ਅੱਧ ਤੋਂ ਵੀ ਜ਼ਿਆਦਾ ਤੱਕ ਹੈ, ਪਰ ਇੱਕ ਫਰਵਰੀ ਨੂੰ ਬਜਟ ਪੇਸ਼ ਹੋਣਾ ਹੈ। ਪੰਜ ਫਰਵਰੀ ਨੂੰ ਦਿੱਲੀ ਦੀਆਂ ਵੋਟਾਂ ਨੇ, ਇੱਕ ਫਰਵਰੀ ਨੂੰ ਬਜਟ ਪੇਸ਼ ਹੋਣਾ ਹੈ। ਬਜਟ ਦੇ ਰਾਹੀਂ ਵੀ ਕੇਂਦਰ ਸਰਕਾਰ, ਮੋਦੀ ਸਰਕਾਰ ਦਿੱਲੀ ਦੀਆਂ ਵੋਟਾਂ ਹਥਿਆਉਣ ਦੀ ਕੋਸ਼ਿਸ਼ ਕਰੇਗੀ। ਵੈਸੇ ਤਾਂ ਆਮ ਤੌਰ ਤੇ ਆਖਰੀ ਬਜਟ ਤੇ ਸਭ ਦੀਆਂ ਨਜ਼ਰਾਂ ਹੁੰਦੀਆਂ, ਜਦੋਂ ਆਮ ਚੋਣਾਂ ਤੋਂ ਪਹਿਲਾਂ ਬਜਟ ਆਉਂਦਾ ਉਹਨੂੰ ਕਿਹਾ ਜਾਂਦਾ ਕਿ ਜੀ ਲੋਕ ਲੁਭਾਉਣਾ ਬਜਟ ਹੋਊਗਾ, ਪਰ ਇਸ ਵਾਰ ਦੇ ਬਜਟ ਤੋਂ ਦਿੱਲੀ ਵਾਸੀਆਂ ਨੂੰ ਵੀ ਆਸਾਂ ਤੇ ਦੂਜੇ ਰਾਜਨੀਤਿਕ ਦਲਾਂ ਨੂੰ ਵੀ ਫਿਕਰ ਹੈ ਜਿਹੜੇ ਦਿੱਲੀ ਚੋਣਾਂ ਲੜ ਰਹੇ ਨੇ ਕਿ ਇਸ ਬਜਟ ਰਾਹੀਂ ਵੀ bjp ਕੁਝ ਵੋਟਾਂ ਇੱਧਰ ਉੱਧਰ ਕਰ ਸਕਦੀ ਹੈ। ਬੇਸ਼ੱਕ ਉੱਥੇ congress ਇਸ ਵਾਰ ਦਮਖਮ ਨਾਲ ਉਤਰਨ ਦੀ ਕੋਸ਼ਿਸ਼ ਹੈਗੀ ਆ, ਬੇਸ਼ੱਕ ਲੀਡਰਾਂ ਦੀ ਕਮੀ ਹੈ, ਚਿਹਰਿਆਂ ਦੀ ਕਮੀ ਆ। ਰਾਹੁਲ ਗਾਂਧੀ ਵੀ ਵੀਡੀਓ ਵੀਡੀਓ ਬਣਾ ਕੇ ਐ ਕਦੇ ਟੀ-ਸ਼ਰਟ ਮੁਹਿੰਮ ਸ਼ੁਰੂ ਕਰਕੇ, ਕਦੇ ਪੈਰਿਸ ਗੰਦਗੀ ਦੀਆਂ ਗੱਲਾਂ ਕਰ ਕੁਰ ਕੇ ਦਿੱਲੀ 'ਚ ਥਾਂ ਲੱਭ ਰਹੇ ਨੇ, ਪਰ ਮੁਕਾਬਲਾ ਸਿੱਧੇ ਰੂਪ 'ਚ ਆਮ ਆਦਮੀ ਪਾਰਟੀ ਔਰ ਭਾਜਪਾ 'ਚ ਹੈ। ਤੇ ਆਮ ਆਦਮੀ ਪਾਰਟੀ ਨੇ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ ਲੰਬੀ ਚੌੜੀ ਜਾਰੀ ਕਰਤੀ ਹੈ, ਤੇ ਜਿਹਦੇ ਵਿੱਚ ਮੁੱਖ ਤੌਰ ਤੇ ਸਟਾਰ ਪ੍ਰਚਾਰਕਾਂ 'ਚੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ। ਵੈਸੇ ਤਾਂ ਸਾਰੀ ਕੈਬਨਿਟ ਹੈ, ਮਤਲਬ ਚਾਲੀ ਸਟਾਰ ਪ੍ਰਚਾਰਕ ਲਾਉਂਦੇ ਆ, ਉਹਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਨੇ, ਰਾਜ ਸਭਾ ਮੈਂਬਰ ਰਾਘਵ ਚੱਡਾ ਵੀ ਨੇ, ਹਰਭਜਨ ਸਿੰਘ ਵੀ ਨੇ, ਰਾਜ ਸਭਾ ਮੈਂਬਰ ਲੋਕ ਸਭਾ ਮੈਂਬਰ ਮੀਤ ਹੇਅਰ ਵੀ ਨੇ, ਹੈ ਨਾ, ਤੇ ਰਾਜਕੁਮਾਰ ਚੱਬੇਵਾਲ ਵੀ ਨੇ, ਮਾਲਵਿੰਦਰ ਕੰਗ ਵੀ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਨੇ, ਹੈ ਨਾ, ਕੈਬਨਿਟ ਮੰਤਰੀ ਅਮਨ ਅਰੋੜਾ ਵੀ ਨੇ, ਹਰਜੋਤ ਬੈਂਸ ਵੀ ਨੇ, ਹਰਭਜਨ ਸਿੰਘ ਈਟੀਓ ਵੀ ਨੇ, ਡਾਕਟਰ ਬਲਬੀਰ ਸਿੰਘ ਵੀ ਨੇ, ਲਾਲਜੀਤ ਭੁੱਲਰ ਵੀ ਨੇ, ਤਰਨਜੀਤ ਸੌਂਦ ਵੀ ਨੇ, ਡਾਕਟਰ ਰਵਜੋਤ ਵੀ ਨੇ, ਮੰਤਰੀ ਹਰਦੀਪ ਮੁੰਡੀਆਂ ਵੀ ਨੇ ਵੀ, ਹਰਦੀਪ ਸਿੰਘ ਮੁੰਡੀਆਂ, ਮੰਤਰੀ ਬਲਵਿੰਦਰ ਕੌਰ ਵੀ ਨੇ, ਹੈਂ ਅਮਰ ਸ਼ੈਰੀ ਕਲਸੀ ਵੀ ਨੇ ਤੇ ਹੋਰ ਲੀਡਰ ਵੀ, ਸਟਾਰ ਪ੍ਰਚਾਰਕ ਲੰਬੇ ਚੌੜੇ ਨੇ। ਉੱਥੇ ਹੁਣ ਮੁੱਖ ਮੰਤਰੀ ਸਾਹਿਬ ਨੇ ਰੋਡ ਸ਼ੋਅ ਵਾਲਾ ਕੰਮ ਭਖਾ ਲਿਆ, ਮੁੜ ਕੇ ਤੀਰ ਛੱਡ ਰਹੇ ਨੇ, ਢੋਲੇ ਦੀਆਂ ਲਾ ਰਹੇ ਨੇ, ਚੁਟਕਲੇ ਸੁਣਾ ਰਹੇ ਨੇ, ਦਾਅਵੇ ਵਾਅਦੇ ਕਰ ਰਹੇ ਨੇ ਤੇ ਉੱਥੋਂ ਦੇ ਕੀਤੇ ਦਾਅਵੇ ਵਾਅਦਿਆਂ ਦੇ ਨਾਲ ਪੰਜਾਬ ਦੀਆਂ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਦੀ ਵੀ ਗੱਲ ਮੀਡੀਆ 'ਚ ਆਉਣ ਲੱਗੀ ਹੈ ਕਿ ਬਜਟ 'ਚ ਦੇ ਦਿਆਂਗੇ। ਸੋ ਇਹ ਵੀ ਹੈ। ਤੇ ਦੂਸਰੇ ਪਾਸੇ bjp ਵੀ ਬਿਲਕੁਲ ਜਿਹੜੀ ਭਾਜਪਾ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਬੰਦੀ ਸੀ ਕਿ ਰਿਓੜੀਆਂ ਵੰਡਦੇ ਆ ਜੀ ਵੋਟਾਂ 'ਚ, ਉਹਦੇ ਨਾਲੋਂ ਵੀ ਵੱਧ ਰਿਓੜੀਆਂ, ਵੱਧ ਮਿੱਠਾ ਪਾ ਕੇ ਪਤਾ ਨਹੀਂ ਨਕਲੀ ਹੈ ਕਿ ਅਸਲੀ ਆ, ਉਹ ਵੀ ਲਿਆਏ ਕਿ ਅਸੀਂ ਵੀ ਰਿਓੜੀਆਂ ਵੰਡਣੀਆਂ। ਤੇ congress ਵੀ ਚੋਣ ਮੈਨੀਫੈਸਟੋ 'ਚ ਉਹੋ ਜਿਹੀ ਕੁਛ ਨਜ਼ਰ ਆਉਂਦੀ ਆ। ਵੈਸੇ congress ਨੇ ਵੀ ਆਪਣੇ ਸਟਾਰ ਪ੍ਰਚਾਰਕ ਲਾਨੇ ਆ ਤੇ congress ਦੇ ਸਟਾਰ ਪ੍ਰਚਾਰਕਾਂ 'ਚ ਚਰਨਜੀਤ ਚੰਨੀ ਪੰਜਾਬ ਦੇ ਬਾਕੀ ਲੀਡਰਾਂ ਨਾਲੋਂ ਮੂਹਰੇ ਨਜ਼ਰ ਆਉਂਦੇ ਆ, ਜਦੋਂ ਕਿ ਉਹਦੇ ਵਿੱਚ ਹੋਰ ਸੂਬਿਆਂ ਦੇ ਵੀ ਆ, ਹਰਿਆਣੇ ਦੀ ਕੁਮਾਰੀ ਸ਼ੈਲਜਾ ਵੀ ਹੈਗੀ ਆ, ਹਿਮਾਚਲ ਦਾ ਮੁੱਖ ਮੰਤਰੀ ਸੁੱਖੂ ਵੀ ਹੈਗਾ, ਪੰਜਾਬ ਦਾ ਪ੍ਰਧਾਨ ਵੀ ਹੈਗਾ, ਪੰਜਾਬ ਦਾ ਮਤਲਬ ਕਿ ਵਿਰੋਧੀ ਧਿਰ ਦਾ ਲੀਡਰ ਵੀ ਹੈਗਾ, ਰਾਜਾ ਵੜਿੰਗ ਵੀ ਹੈ ਤੇ ਪ੍ਰਤਾਪ ਬਾਜਵਾ ਵੀ ਹੈ, ਪਰ ਚਰਨਜੀਤ ਚੰਨੀ ਦਾ ਨਾਮ ਪੰਜਾਬ 'ਚ ਸਭ ਤੋਂ ਮੂਹਰੇ ਆ। ਹਾਂ, ਜਿਹੜਾ ਨਾਮ ਨਹੀਂ ਹੈਗਾ ਉਹ ਹੈ ਨਵਜੋਤ ਸਿੰਘ ਸਿੱਧੂ ਦਾ। ਕਾਂਗਰਸੀਆਂ ਦੀ ਦਿੱਲੀ ਦੀ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਨਵਜੋਤ ਸਿੰਘ ਸਿੱਧੂ ਦਾ ਨਾਮ ਨਹੀਂ ਹੈ। ਸਿੱਧੂ ਨੇ ਪਿਛਲੀਆਂ ਵਿਧਾਨ ਸਭਾ, ਲੋਕ ਸਭਾ ਸਾਰੀਆਂ ਚੋਣਾਂ ਤੋਂ ਦੂਰੀ ਬਣਾ ਕੇ ਰੱਖੀ, congress ਤੋਂ ਦੂਰੀ ਬਣਾ ਕੇ ਰੱਖੀ, ਪਰਿਵਾਰਕ ਮਸਲਾ ਵੀ ਸੀ, ਵਿਆਹ ਵੀ ਸੀ ਤੇ ਪਤਨੀ ਦੀ ਸਿਹਤ ਵਾਲਾ ਮਸਲਾ ਵੀ ਕਾਫੀ ਗੰਭੀਰ ਸੀ, ਪੂਰਾ ਸਮਾਂ ਉੱਧਰ ਦਿੱਤਾ। ਪਰ ਵਿੱਚ ਵਿੱਚ ਕਦੇ ਕਦੇ ਬੜੇ ਲੀਡਰਾਂ ਲੂਡਰਾਂ ਨੂੰ ਮਿਲਿਆ ਸੀ। ਹੁਣ ਵੀ ਲੰਘੇ ਦਿਨਾਂ 'ਚ ਪ੍ਰਿਯੰਕਾ ਗਾਂਧੀ ਨੂੰ ਗੁਲਦਸਤਾ ਦੇ ਕੇ ਫੋਟੋ ਫਿਰ ਸਾਂਝੀ ਕੀਤੀ ਸੀ ਵੀ ਪਤੰਗ ਪਤੰਗ ਉਡਾਏ, ਕੁਝ ਕਮੈਂਟ ਵੀ ਕੀਤੇ। ਪਤਾ ਨਹੀਂ ਉਹ ਸਧਾਰਨ ਸਮਾਂ ਉਹਨਾਂ ਦਾ ਤੈਅ ਸੀਗਾ ਕਿ ਕੁਝ ਦੇਰ ਬਾਅਦ ਬਾਹਰ ਆਉਣਾ ਹੁੰਦਾ ਉਹਨਾਂ ਨੇ, ਉਹ ਸੀ ਜਾਂ ਉਹ ਦੁਬਾਰਾ ਰਾਜਨੀਤੀ ਸਰਗਰਮ ਹੋਣਾ ਚਾਹੁੰਦੇ ਸੀ। ਜੋ ਵੀ ਹੋਵੇ, ਕਾਂਗਰਸੀਆਂ ਦੀ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਚਰਨਜੀਤ ਚੰਨੀ ਦਾ ਨਾਮ ਹੈਗਾ ਹੈ, ਪਰ ਪੰਜਾਬ congress ਦੇ ਸਾਬਕਾ ਪ੍ਰਧਾਨ ਰਹੇ ਹੈ ਨਾ ਨਵਜੋਤ ਸਿੰਘ ਸਿੱਧੂ ਦਾ ਨਾਮ ਨਹੀਂ ਹੈਗਾ, ਰਾਜਾ ਵੜਿੰਗ ਦਾ ਨਾਮ ਹੈਗਾ ਹੈ ਨਾ, ਉਹ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦਾ ਨਾਮ ਹੈਗਾ ਹੈ ਨਾ, ਤੇ ਹੋਰ ਕਈ ਨਾਮ ਹੈਗੇ ਨੇ। ਸੋ ਇਸ ਲਈ ਉਹਨਾਂ ਦਾ ਨਾਮ ਗੈਰ ਹਾਜ਼ਰ, ਉਹ ਵੀ ਚਰਚਾ ਦਾ ਵਿਸ਼ਾ। ਲਓ ਜੀ, ਭਾਜਪਾ ਦਾ ਬਜਟ ਤੇ ਰਾਜਨੀਤਿਕ ਪਾਰਟੀਆਂ ਦੀਆਂ ਰਿਓੜੀਆਂ ਤੇ ਕੇਜਰੀਵਾਲ ਦਾ ਵਿਚਾਰਾਪਣ ਤੇ ਘੁਟਾਲੇ ਤੇ ਭਗਵੰਤ ਮਾਨ ਦਾ ਰੋਡ ਸ਼ੋਅ ਤੇ ਰਾਹੁਲ ਗਾਂਧੀ ਦੀ ਮੁਹਿੰਮ ਹੈ ਨਾ, ਉਧਰ bjp ਦੇ ਲੀਡਰਾਂ ਦੀ ਸਰਗਰਮੀ ਤੇ ਸਾਰੀ ਤਾਕਤ ਸਰਕਾਰੀ, ਉਹਦੇ ਮੁਕਾਬਲੇ ਦੇ ਵਿੱਚ ਕੌਣ ਜਿੱਤਦਾ ਇਹ ਦਿੱਲੀ ਵਾਸੀ ਅੱਠ ਤਰੀਕ ਨੂੰ ਫੈਸਲੇ ਦੇ ਰੂਪ ਸਾਹਮਣੇ ਆ ਜਾਣਗੇ, ਉਹਦੇ ਉੱਤੇ ਵੀ ਨਜ਼ਰ ਰਹੇਗੀ। ਇਸ ਲਈ ਇਸ ਪਹਿਲੂ ਦੀਆਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।